ਸਤਿ ਸ਼੍ਰੀ ਅਕਾਲ। ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਜੋ ਕਿਸਾਨਾਂ ਦੀ ਚੌਦਾਂ ਫਰਵਰੀ ਨੂੰ ਕੇਂਦਰ ਦੇ ਨਾਲ ਮੀਟਿੰਗ ਹੋਣੀ ਹੈ, ਕੀ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਆਉਣਗੇ, ਕੀ ਕੇਂਦਰੀ ਜਿਹੜੇ ਖੇਤੀਬਾੜੀ ਮੰਤਰੀ ਨੇ ਉਹ ਇਸ ਮੀਟਿੰਗ ਵਿੱਚ ਸ਼ਾਮਲ ਹੋਣਗੇ, ਜਾਂ ਫਿਰ ਮੀਟਿੰਗ ਰੱਦ ਹੋਵੇਗੀ, ਜਾਂ ਫਿਰ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ, ਕਿਉਂਕਿ ਉਸ ਮੀਟਿੰਗ ਨਾਲ ਜੁੜੀ ਹੋਈ ਗੱਲਬਾਤ ਜਿਹੜੀ ਨਵੀਂ ਅਪਡੇਟ ਹੈ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਖਨੌਰੀ ਬਾਰਡਰ ਦੇ ਉੱਤੇ ਅਤੇ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਇੱਕ ਸਾਲ ਹੋ ਚੱਲਿਆ, ਤਕਰੀਬਨ ਤੇਰਾਂ ਫਰਵਰੀ ਨੂੰ ਇੱਕ ਸਾਲ ਹੋ ਜਾਣਾ ਪੂਰਾ ਜਿਹੜੇ ਮੋਰਚੇ ਲੱਗੇ ਹੋਏ ਨੂੰ। ਭਾਵੇਂ ਜਿਹੜਾ ਸ਼ੰਭੂ ਬਾਰਡਰ ਹੈ ਉਹ ਦਸ ਫਰਵਰੀ ਨੂੰ ਹੀ ਸਰਕਾਰ ਦੇ ਵੱਲੋਂ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਦੇ ਹੁਣ ਜਿਹੜੀ ਗੱਲਬਾਤ ਹੋ ਰਹੀ ਹੈ ਕਿ ਜਿਹੜੀ ਕਿਸਾਨਾਂ ਦੀ ਮੀਟਿੰਗ ਜਿਹੜੀ ਹੁਣ ਕੇਂਦਰ ਸਰਕਾਰ ਦੇ ਨਾਲ ਹੋਣੀ ਹੈ, ਉਸ ਦੇ ਨਾਲ ਉਹ ਗੱਲਬਾਤ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਅੱਜ ਪੰਤਾਲੀ ਆਪਣਾ ਪੈਂਹਠਵਾਂ ਦਿਨ ਉਹਨਾਂ ਦਾ ਮਰਨ ਵਰਤ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਿਤੇ ਨਾ ਕਿਤੇ ਪਿਛਲੇ ਦਿਨਾਂ ਦੇ ਵਿੱਚ ਜਿਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ, ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹੋ ਜਿਹਾ ਜਤਾਇਆ ਜਾ ਰਿਹਾ ਸੀ ਕਿ ਕਦੇ ਸਾਡੇ ਹੱਥੋਂ ਕੋਈ ਇਹ ਜਿਹੜਾ ਵੱਡਾ ਆਗੂ ਹੈ, ਕਿਸਾਨ ਆਗੂ ਹੈ, ਕਦੇ ਹੱਥੋਂ ਅਸੀਂ ਨਾ ਗਵਾ ਲਈਏ। ਪਰ ਕਿਸਾਨੀ ਮੰਗਾਂ ਨੂੰ ਲੈ ਕੇ ਉਹ ਆਪਣੇ ਡਟੇ ਰਹੇ ਨੇ ਤੇ ਕੇਂਦਰ ਸਰਕਾਰ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਆ ਕੇ ਅਠਾਰਾਂ ਜਨਵਰੀ ਨੂੰ ਮੀਟਿੰਗ ਦੇ ਲਈ ਸੱਦਾ ਦਿੱਤਾ ਜਾਂਦਾ ਹੈ। ਮੀਟਿੰਗ ਦੇ ਵਿੱਚ ਭਾਵੇਂ ਜਿਹੜਾ ਪੱਤਰ ਦਿੱਤਾ ਜਾਂਦਾ ਉਹਦੇ ਵਿੱਚ ਇਹ ਜ਼ਿਕਰ ਨਹੀਂ ਕੀਤਾ ਜਾਂਦਾ ਕਿ ਇਸ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਹੋਣਗੇ ਜਾਂ ਫਿਰ ਨਹੀਂ, ਪਰ ਇਹ ਮੀਟਿੰਗ ਦਾ ਇੱਕ ਸੱਦਾ ਜਿਹੜੇ ਖੇਤੀਬਾੜੀ ਵਿਭਾਗ ਦੇ ਸਕੱਤਰ ਨੇ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਪਰ ਜਦੋਂ ਕਿਸਾਨਾਂ ਦੇ ਵੱਲੋਂ ਗੱਲ ਕਹੀ ਜਾਂਦੀ ਹੈ ਕਿ ਇਸ ਦੇ ਵਿੱਚ ਮੰਤਰੀ ਸ਼ਾਮਲ ਹੋਣਗੇ ਤਾਂ ਉਹਨਾਂ ਦੇ ਵੱਲੋਂ ਹਾਮੀ ਭਰ ਦਿੱਤੀ ਜਾਂਦੀ ਹੈ, ਭਾਵੇਂ ਲਿਖਤੀ ਤੌਰ ਦੇ ਉੱਤੇ ਨਹੀਂ ਸੀ। ਪਰ ਹੁਣ ਸਵਾਲ ਇਹੀ ਹੈ ਕਿ ਖੇਤੀਬਾੜੀ ਮੰਤਰੀ ਜਾਂ ਫਿਰ ਹੋਰ ਕੇਂਦਰੀ ਮੰਤਰੀ ਇਸ ਮੀਟਿੰਗ ਵਿੱਚ ਸ਼ਾਮਲ ਹੋਣਗੇ ਕੀ ਹੋਣਗੇ ਜਾਂ ਫਿਰ ਨਹੀਂ, ਕਿਉਂਕਿ ਹੁਣ ਜਿਹੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸਣ ਲੱਗਿਆ ਕਿ ਜਿਸ ਤਰ੍ਹਾਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਮੀਟਿੰਗ ਦਾ ਸੱਦਾ ਦੇ ਕੇ ਉਹਨਾਂ ਦਾ ਮਰਨ ਵਰਤ ਨੂੰ ਲੈ ਕੇ ਉਹਨਾਂ ਨੂੰ ਮੈਡੀਕਲ ਸਹੂਲਤ ਦੇਣ ਦੇ ਲਈ ਮਨਾਇਆ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜੀ ਸਥਿਤੀ ਹੁਣ ਬਣਦੀ ਜਾ ਰਹੀ ਹੈ, ਚੌਦਾਂ ਜਨਵਰੀ ਨਹੀਂ ਮਾਫ ਕਰਨਾ ਚੌਦਾਂ ਫਰਵਰੀ ਨੂੰ ਹੀ ਜਿਹੜਾ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦੇ ਛੋਟੇ ਬੇਟੇ ਕੁਨਾਲ ਸਿੰਘ ਚੌਹਾਨ ਦਾ ਵਿਆਹ ਵੀ ਹੈ। ਕਿਉਂਕਿ ਉਸ ਨੂੰ ਲੈ ਕੇ ਇੱਕ ਪਾਸੇ ਤਾਂ ਕੇਂਦਰ ਸਰਕਾਰ ਦੇ ਖੇਤੀਬਾੜੀ ਵਿਭਾਗ ਦੇ ਜਿਹੜੇ ਉਹ ਸੀ ਮੰਤਰੀ, ਜਿਹੜੇ ਅਫਸਰ ਸੀ, ਸਕੱਤਰ ਸੀ, ਉਹਨਾਂ ਦੇ ਵੱਲੋਂ ਇਹ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਸੀ ਕਿ ਅਸੀਂ ਚੌਦਾਂ ਜਨ ਜਿਹੜੀ ਫਰਵਰੀ ਹੈ ਉਸ ਨੂੰ ਤੁਹਾਡੇ ਨਾਲ ਮੀਟਿੰਗ ਕਰਾਂਗੇ। ਪਰ ਦੂਜੇ ਪਾਸੇ ਉਸ ਤੋਂ ਪਹਿਲਾਂ ਹੀ ਤਕਰੀਬਨ ਕੁਝ ਮਹੀਨੇ ਪਹਿਲਾਂ ਤੋਂ ਹੀ ਖੇਤੀਬਾੜੀ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਫਿਰ ਹੋਰ ਵੱਡੇ ਜਿਹੜੇ ਲੀਡਰ ਨੇ ਉਹਨਾਂ ਨੂੰ ਆਪਣੇ ਮੁੰਡੇ ਦੇ ਬੇਟੇ ਦੇ ਵਿਆਹ ਦੇ ਲਈ ਉਸੇ ਦਿਨ ਦਾ ਹੀ ਸੱਦਾ ਦੇ ਰਹੇ ਨੇ। ਕਿਉਂਕਿ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਇਹੀ ਦੱਸ ਰਹੇ ਹਾਂ ਕਿ ਉਸੇ ਦਿਨ ਕਿਸਾਨਾਂ ਦੀ ਵੀ ਮੀਟਿੰਗ ਹੈ, ਦੂਜੇ ਪਾਸੇ ਜਿਹੜੀ ਮੀਟਿੰਗ ਹੈ ਜਿਹੜੀ ਕਿਸਾਨਾਂ ਦੀ ਸਰਕਾਰ ਦੇ ਨਾਲ ਹੈ, ਪਰ ਜਿਹੜੇ ਖੇਤੀਬਾੜੀ ਮੰਤਰੀ ਨੇ, ਜਿਸ ਨੂੰ ਲੈ ਕੇ ਕਿਸਾਨ ਕਹਿੰਦੇ ਰਹੇ ਨੇ ਕਿ ਮੀਟਿੰਗ ਦੇ ਵਿੱਚ ਖੇਤੀਬਾੜੀ ਮੰਤਰੀ ਜ਼ਰੂਰ ਹੋਣੇ ਚਾਹੀਦੇ ਨੇ, ਪਰ ਕਿਸਾਨ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਸਾਡੀ ਜਿਹੜੀ ਮੀਟਿੰਗ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਹੋਵੇ, ਅਸੀਂ ਨਿਚਲੇ ਪੱਧਰ ਦੇ ਉੱਤੇ ਮੀਟਿੰਗ ਨਹੀਂ ਕਰਨੀ। ਪਰ ਹੁਣ ਇਸ ਦੇ ਵੀ ਮੀਟਿੰਗ ਦੇ ਵਿੱਚ ਤਾਂ ਖੇਤੀਬਾੜੀ ਮੰਤਰੀ ਵੀ ਆਪਣੇ ਬੇਟੇ ਦੇ ਵਿਆਹ ਕਰਕੇ ਸ਼ਾਮਲ ਨਹੀਂ ਹੋਣਗੇ। ਕੀ ਹੁਣ ਮੀਟਿੰਗ ਇਹ ਰੱਦ ਹੋ ਜਾਵੇਗੀ? ਕੀ ਕਿਸਾਨਾਂ ਦਾ ਕੀ ਰਿਐਕਸ਼ਨ ਹੋਵੇਗਾ? ਹੁਣ ਕਿਸਾਨਾਂ ਤੋਂ ਬਾਅਦ ਜਦੋਂ ਅਪਡੇਟ ਆਊਗੀ ਇਸ ਮਸਲੇ ਨੂੰ ਲੈ ਕੇ, ਉਹ ਉਦੋਂ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਫਿਲਹਾਲ ਜਿਹੜੀ ਵੱਡੀ ਤੁਹਾਨੂੰ ਅਪਡੇਟ ਅਸੀਂ ਇਹੀ ਦੱਸ ਰਹੇ ਹਾਂ ਕਿ ਜੇਕਰ ਹੁਣ ਇਸ ਮੀਟਿੰਗ ਨੂੰ ਲੈ ਕੇ ਜਿਹੜੀ ਚਰਚਾ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਇਸ ਮੀਟਿੰਗ ਦੇ ਵਿੱਚ ਹੱਲ ਹੋ ਸਕਦਾ ਜਾਂ ਨਹੀਂ ਹੋ ਸਕਦਾ, ਇਹਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਸੀ। ਪਰ ਹੁਣ ਜਿਹੜੀ ਮੀਟਿੰਗ ਨਾਲ ਜੁੜੀ ਜਿਹੜੇ ਤੁਹਾਨੂੰ ਦੱਸ ਰਿਹਾ ਕਿ ਹੁਣ ਹੋਵੇਗਾ ਕੀ, ਕੀ ਕਿਸਾਨਾਂ ਦੇ ਨਾਲ ਜਾਂ ਫਿਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਧੋਖਾ ਕੀਤਾ ਗਿਆ? ਕੀ ਇਸ ਢੰਗ ਦੇ ਨਾਲ ਸਰਕਾਰ ਆਪਣੇ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਇੱਕ ਮਰਨ ਵਰਤ ਨੂੰ ਲੈ ਕੇ ਜਾਂ ਫਿਰ ਪਹਿਲਾਂ ਸੁਪਰੀਮ ਕੋਰਟ ਦੇ ਵੱਲੋਂ ਜ਼ੋਰ ਲਗਾਇਆ ਗਿਆ ਸੀ ਜਾਂ ਫਿਰ ਫਿਰ ਕੇਂਦਰ ਸਰਕਾਰ ਦੇ ਵੱਲੋਂ ਜ਼ੋਰ ਲਗਾਇਆ ਗਿਆ ਸੀ, ਪੰਜਾਬ ਸਰਕਾਰ ਦੇ ਵੱਲੋਂ ਜ਼ੋਰ ਲਗਾਇਆ ਗਿਆ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਰਨ ਵਰਤ ਤੋੜਨ ਦੇ ਲਈ ਜਾਂ ਫਿਰ ਮੈਡੀਕਲ ਸਹੂਲਤ ਲੈਣ ਦੇ ਲਈ ਮਨਾ ਲਿਆ ਜਾਵੇ। ਕੇਂਦਰ ਸਰਕਾਰ ਦੇ ਨੁਮਾਇੰਦੇ ਵੀ ਪਹਿਲਾਂ ਆਉਂਦੇ ਨੇ ਇੱਥੇ, ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਇੱਥੇ ਪਹੁੰਚਦੇ ਨੇ, ਮੰਤਰੀ ਪਹੁੰਚਦੇ ਨੇ, ਮੁੱਖ ਮੰਤਰੀ ਭਗਵੰਤ ਮਾਨ ਖੁਦ ਜਗਜੀਤ ਸਿੰਘ ਡੱਲੇਵਾਲ ਨਾਲ ਫੋਨ ਦੇ ਉੱਤੇ ਗੱਲਬਾਤ ਕਰਦੇ ਨੇ। ਹੁਣ ਇਸ ਦਾ ਸਾਰਾ ਸਿਆਸੀਕਰਨ ਕੀ ਹੋ ਰਿਹਾ? ਕਿ ਇਸ ਦੇ ਉੱਤੇ ਪਹਿਲਾਂ ਸਿਆਸਤ ਹੁੰਦੀ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਬੀਜੇਪੀ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਬੀਜੇਪੀ ਦੇ ਉੱਤੇ, ਕਾਂਗਰਸ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਤੇ ਹਰ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦੇ ਰਹੇ ਨੇ ਕਿ ਇਹਨਾਂ ਦੇ ਕਰਕੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ, ਇਹ ਮੰਗਾਂ ਨਹੀਂ ਮੰਨ ਰਹੇ। ਜੇਕਰ ਇਹੋ ਜਿਹੇ ਹਾਲਾਤ ਹੁੰਦੇ ਤਾਂ ਪੰਜਾਬ ਦੇ ਲਈ ਘਾਤਕ ਹੋ ਸਕਦੇ ਆ, ਪੰਜਾਬ ਦੇ ਮਾਹੌਲ ਵਿਗੜ ਸਕਦਾ। ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਉਸ ਮਸਲੇ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਜ਼ਰੂਰ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋਂ ਭਾਵੇਂ ਨਹੀਂ ਤੁੜਵਾ ਸਕੇ, ਪਰ ਮੈਡੀਕਲ ਦੇਣ ਦੇ ਲਈ ਮਨਾ ਲਿਆ ਗਿਆ। ਪਰ ਹੁਣ ਕੀ ਚੌਦਾਂ ਵਾਲੀ ਜਿਹੜੀ ਤਰੀਕ ਦੀ ਮੀਟਿੰਗ ਰੱਖੀ ਗਈ ਹੈ ਉਹਦੇ ਵਿੱਚ ਖਾਸ ਕੀ ਹੋਵੇਗਾ? ਕਿਉਂਕਿ ਇੱਕ ਪਾਸੇ ਤਾਂ ਜਿਹੜੇ ਖੇਤੀਬਾੜੀ ਮੰਤਰੀ ਨੇ ਉਹਨਾਂ ਦੇ ਜਿਹੜੇ ਛੋਟੇ ਬੇਟੇ ਨੇ ਉਹਨਾਂ ਦਾ ਵਿਆਹ ਹੈ, ਪਰ ਉਹ ਤਾਂ ਮੀਟਿੰਗ ਦੇ ਵਿੱਚ ਚੰਡੀਗੜ੍ਹ ਆਉਣ ਤੋਂ ਰਹੇ ਨੇ, ਕਿਉਂਕਿ ਜੇਕਰ ਮੀਟਿੰਗ ਦੇ ਵਿੱਚ ਚੰਡੀਗੜ੍ਹ ਆਪਣੇ ਬੇਟੇ ਦੀ ਸ਼ਾਦੀ ਛੱਡ ਕੇ ਥੋੜ੍ਹੀ ਆਉਣਗੇ, ਵਿਆਹ ਛੱਡ ਕੇ ਥੋੜ੍ਹੀ ਆਉਣਗੇ, ਕਿਉਂਕਿ ਉਹ ਤਾਂ ਸ਼ਾਮ ਨੂੰ ਦੇਖੋ ਉਹਦੇ ਜਿਹੜਾ ਸ਼ਿਵਰਾਜ ਚੌਹਾਨ ਨੇ ਖੇਤੀਬਾੜੀ ਮੰਤਰੀ, ਉਹਦੇ ਦੋ ਬੇਟੇ ਨੇ, ਦੋਨੇ ਬੇਟਿਆਂ ਦੀ ਜਿਹੜੀ ਮੈਰਿਜ ਹੈ, ਜਿਹੜੇ ਛੋਟੇ ਬੇਟੇ ਦੀ ਮੈਰਿਜ ਹੈ ਚੌਦਾਂ ਫਰਵਰੀ ਨੂੰ ਹੈ, ਵੱਡੇ ਬੇਟੇ ਦੀ ਜਿਹੜੀ ਮੈਰਿਜ ਹੈ ਪੰਜ ਤੇ ਛੇ ਮਾਰਚ ਨੂੰ ਹੈ। ਤੇ ਹੁਣ ਜੇਕਰ ਦੇਖਿਆ ਜਾਵੇ ਤਾਂ ਹੁਣ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਵਿਆਹ ਦੇ ਵਿੱਚ ਸ਼ਾਮ ਨੂੰ ਸ਼ਾਮਲ ਹੋਣ ਦੇ ਲਈ ਸੱਦੇ ਵੀ ਦਿੱਤੇ ਗਏ ਨੇ, ਪਰ ਉਹ ਤਾਂ ਉੱਥੋਂ ਆਉਣ ਤੋਂ ਰਹੇ ਨੇ। ਕੀ ਹੁਣ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਕਿਸਾਨਾਂ ਨਾਲ ਮੀਟਿੰਗ ਰੱਖੀ ਗਈ ਸੀ, ਕੀ ਕਿਸਾਨਾਂ ਦਾ ਹੁਣ ਰਿਐਕਸ਼ਨ ਕੀ ਹੋਊਗਾ? ਕਿਉਂਕਿ ਦੂਜੇ ਪਾਸੇ ਤਾਂ ਕਿਸਾਨਾਂ ਨੇ ਹੁਣ ਬਾਰਾਂ ਜਨਵਰੀ ਜਾਂ ਬਾਰਾਂ ਫਰਵਰੀ ਨੂੰ ਜਿਹੜੀ ਉੱਥੇ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਸੱਦ ਲਈ ਹੈ। ਉਸੇ ਦਿਨ ਪਹਿਲਾਂ ਗੱਲ ਇਹ ਵੀ ਚੱਲ ਰਹੀ ਸੀ ਕਿ ਹੁਣ ਐਸ ਕੇ ਐਮ ਤੇ ਜਿਹੜੇ ਦੂਜੇ ਗੈਰ ਰਾਜਨੀਤੀ ਤੇ ਕੇ ਐਮ ਐਮ ਇਹ ਜਿਹਨਾਂ ਮੋਰਚਿਆਂ ਦੀ ਜਿਹੜੀ ਮੀਟਿੰਗ ਹੋਣੀ ਹੈ ਉਸ ਨੂੰ ਲੈ ਕੇ ਸ਼ਾਇਦ ਮੀਟਿੰਗ ਅੱਗੇ ਪਿੱਛੇ ਹੋ ਸਕਦੀ ਹੈ। ਪਰ ਹੁਣ ਮੀਟਿੰਗ ਦੇ ਉੱਤੇ ਵਿਚਾਰ ਚਰਚਾ ਕੀ ਹੋਵੇਗੀ, ਕਿ ਇਸ ਨੂੰ ਲੈ ਕੇ ਚਰਚਾ ਹੋ ਸਕਦੀ ਹੈ, ਜਿਸ ਤਰ੍ਹਾਂ ਇਸ ਦੇ ਵਿੱਚ ਜੇਕਰ ਕੋਈ ਮੰਤਰੀ ਨਹੀਂ ਆਉਂਦਾ ਕਿ ਮੰਤਰੀ ਦੇ ਲਈ ਵੀ ਉਹਨਾਂ ਦੇ ਵੱਲੋਂ ਸੱਦਾ ਦਿੱਤਾ ਜਾਵੇ ਕਿ ਕੋਈ ਨਾ ਕੋਈ ਮੰਤਰੀ ਮੀਟਿੰਗ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ ਚਾਹੀਦਾ, ਵੀ ਅਸੀਂ ਜਿਹੜੇ ਨਿਚਲੇ ਅਧਿਕਾਰੀ ਹੋਣਗੇ, ਅਫਸਰ ਹੋਣਗੇ, ਉਹਨਾਂ ਨਾਲ ਮੀਟਿੰਗ ਨਹੀਂ ਕਰਾਂਗੇ। ਕਿਉਂਕਿ ਕਿਸਾਨਾਂ ਦਾ ਤਾਂ ਪਹਿਲੇ ਦਿਨ ਤੋਂ ਸਪਸ਼ਟ ਹੀ ਰਿਹਾ, ਕਹਿੰਦੇ ਵੀ ਅਸੀਂ ਮੰਤਰੀਆਂ ਤੋਂ ਬਿਨਾਂ ਤਾਂ ਜਿਹੜੀ ਮੀਟਿੰਗ ਉਹ ਨਹੀਂ ਕਰਨੀ, ਸਾਡੀ ਮੀਟਿੰਗ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਹੋਣੀ ਚਾਹੀਦੀ ਹੈ। ਪਰ ਜੇਕਰ ਇਸ ਦੇ ਵਿੱਚ ਖੇਤੀਬਾੜੀ ਮੰਤਰੀ ਵੀ ਨਹੀਂ ਆਉਂਦੇ ਤਾਂ ਕਿਹੋ ਜਿਹੇ ਇਸ ਮੀਟਿੰਗ ਨੂੰ ਲੈ ਕੇ ਲੋਕਾਂ ਦੇ ਰਿਐਕਸ਼ਨ ਕੀ ਹੋਣਗੇ, ਕਿਸਾਨਾਂ ਦੇ ਰਿਐਕਸ਼ਨ ਕੀ ਹੋਣਗੇ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਅੱਜ ਦੇ ਇਸ ਦੇ ਵਿੱਚ ਸਾਡਾ ਮਕਸਦ ਤੁਹਾਨੂੰ ਇਹੀ ਸੀ ਕਿ ਜਿਹੜੀ ਅਪਡੇਟ ਤੁਹਾਨੂੰ ਦੱਸ ਰਹੇ ਸੀ ਕਿ ਇਸ ਸਥਿਤੀ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਕਿਸਾਨੀ ਮੋਰਚੇ ਨੂੰ ਲੈ ਕੇ, ਜਿਸ ਦਿਨ ਮੀਟਿੰਗ ਹੋਣੀ ਹੈ ਉਸ ਦਿਨ ਇਕਿਆਸੀ ਦਿਨ ਹੋ ਜਾਣੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਦੇ ਉੱਤੇ ਬੈਠਿਆਂ। ਪਰ ਕਿਸਾਨਾਂ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਡਾਕਟਰ ਸਵੈਮਾਨ ਨੇ ਅਮਰੀਕਾ ਤੋਂ, ਉਹਨਾਂ ਨੇ ਵੀ ਵੀਡੀਓ ਜਾਰੀ ਕੀਤੀ ਸੀ, ਇਸ ਮੀਟਿੰਗ ਨੂੰ ਲੈ ਕੇ ਸਵਾਲ ਚੱਕੇ ਸੀ ਕਿ ਚੋ ਅਠਾਰਾਂ ਜਿਹੜੀ ਫਰਵਰੀ ਨੂੰ ਚੌਦਾਂ ਅਠਾਰਾਂ ਮਾਰ ਜਨਵਰੀ ਨੂੰ ਚੌਦਾਂ ਜਿਹੜੀ ਫਰਵਰੀ ਦੀ ਮੀਟਿੰਗ ਰੱਖੀ ਗਈ ਹੈ, ਇਹਦੇ ਵਿੱਚ ਇੰਨੇ ਜਿਹੜਾ ਲੰਬਾ ਸਮਾਂ ਕਿਉਂ ਦਿੱਤਾ ਗਿਆ, ਕਾਰਨ ਕੀ ਨੇ? ਜੇਕਰ ਦੇਖਿਆ ਜਾਵੇ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸੀ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਲਈ ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਸੀ ਕਿ ਮੈਡੀਕਲ ਸਹੂਲਤ ਦੇ ਕੇ ਉਹਨਾਂ ਨੂੰ ਜਿੰਦਾ ਨਹੀਂ ਰੱਖਿਆ ਜਾ ਸਕਦਾ, ਉਹ ਤਾਂ ਇਹ ਵੀ ਗੱਲ ਦਾ ਜ਼ਿਕਰ ਕਰਦੇ ਰਹੇ ਸੀ। ਉਹਨਾਂ ਨੇ ਸਵਾਲ ਚੱਕੇ ਸੀ, ਭਾਵੇਂ ਉਹਨਾਂ ਦਾ ਉਸ ਤੋਂ ਬਾਅਦ ਉਹਨਾਂ ਦਾ ਪੇਜ ਸੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ, ਉਹ ਪੰਜਾਬ ਦੇ ਵਿੱਚ ਬੈਨ ਕਰ ਦਿੱਤਾ ਸੀ। ਪਰ ਹੁਣ ਵੇਖਣਾ ਹੀ ਬੇਹੱਦ ਖਾਸ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੀਟਿੰਗ ਨੂੰ ਲੈ ਕੇ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੁੰਦੀ ਹੈ, ਕਿ ਕਿਸਾਨ ਇਸ ਮੀਟਿੰਗ ਦੇ ਵਿੱਚ ਜਾਣਗੇ ਜੇਕਰ ਕੋਈ ਮੰਤਰੀ ਨਹੀਂ ਆਉਂਦਾ, ਜਾਂ ਫਿਰ ਇਸ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਪੰਜਾਬ ਦੇ ਜਾਂ ਫਿਰ ਹੋਰ ਜਿਹੜੇ ਕੇਂਦਰੀ ਮੰਤਰੀ ਨੇ ਹਰਿਆਣਾ ਤੋਂ ਨੇ ਉਹਨਾਂ ਨੂੰ ਇਸ ਮੀਟਿੰਗ ਦੇ ਭੇਜਦੀ ਹੈ, ਤਾਂ ਕੀ ਸਰਕਾਰ ਨੂੰ ਦੇ ਨਾਲ ਗੱਲਬਾਤ ਕਰਨ ਦੇ ਲਈ ਕਿਸਾਨ ਮੰਨ ਜਾਣਗੇ? ਸੋ ਇਹ ਸਭ ਨੂੰ ਵੇਖਣਾ ਬੇਹੱਦ ਮਤਲਬ ਅੱਖਾਂ ਦੇ ਵਿੱਚ ਸਭ ਦੇ ਵੀ ਕਿਵੇਂ ਇਸ ਨੂੰ ਦੇਖੀਏ ਹੁਣ ਹੋ ਕੀ ਰਿਹਾ ਪਰਦੇ ਦੇ ਪਿੱਛੇ, ਪਰਦੇ ਦੇ ਪਿੱਛੇ ਕੀ ਸੱਚਮੁੱਚ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਇੰਨੀ ਗੰਭੀਰਤਾ ਨਾਲ ਲਿਆ ਜਾ ਰਿਹਾ ਜਾਂ ਫਿਰ ਐਵੇਂ ਹੀ ਟਾਈਮ ਟਪਾਇਆ ਜਾ ਰਿਹਾ। ਤੁਸੀਂ ਕੀ ਸੋਚਦੇ? ਤੁਸੀਂ ਆਪਣੀ ਰਾਏ ਇਸ ਵੀਡੀਓ ਵਿੱਚ ਜ਼ਰੂਰ ਦਿਓ। ਧੰਨਵਾਦ।